ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਦੀਦਾਰੇ ਜਿਹੜੇ ਆ ਕਰਵਾਉਂਦੇ ਰਹਿੰਦੇ ਆ, ਤੇ ਅੱਜ ਅਸੀਂ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਸਿੱਧੋ ਮੀਰੀ ਦਰਬਾਰ ਦੇ ਉੱਤੇ ਪਹੁੰਚੇ ਹੋਏ ਆ, ਜੋ ਕਿ ਨਾਗਾਂ ਦਾ, ਇੱਛਾਧਾਰੀ ਨਾਗਾਂ ਦਾ ਦਰਬਾਰ ਆ। ਤੇ ਇੱਥੋਂ ਦੀ ਜਿਹੜੀ ਆਬੋ ਹਵਾ ਆ, ਉਹ ਬੜੀ ਹੀ ਸਿੰਪਲ, ਬੜੀ ਹੀ ਸਾਦੀ ਤੇ ਬੜੀ ਹੀ ਖੂਬਸੂਰਤ ਥਾਂ ਆ। ਇੱਥੇ ਦਾ ਦਰਬਾਰ ਦੇ ਜਿਹੜੇ ਆ ਤੁਸੀਂ ਆਪਣੀ ਸਕਰੀਨ ਦੇ ਉੱਤੇ ਜਿਹੜੇ ਆ ਉਹ ਮੇਰੇ ਨਾਲ ਦਰਸ਼ਨ ਕਰਦੇ ਪਏ ਹੋ, ਤੇ ਦਰਸ਼ਨ ਲਗਾਤਾਰ ਤੁਹਾਨੂੰ ਜਿਹੜੇ ਆ ਉਹ ਸਿੱਧੋ ਮੀਰੀ ਦਰਬਾਰ ਦੇ ਕਰਵਾ ਰਹੇ ਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਵਾਂ ਵੀ ਇੱਕ ਗੁੱਜਰ ਦੀਆਂ ਮੱਝਾਂ ਜਿਹੜੀਆਂ ਨੇ ਉਹ ਵਰਮੀਆਂ ਦਾ ਰੂਪ ਲੈ ਲੈਂਦੀਆਂ ਨੇ। ਉਹ ਵਰਮੀਆਂ ਦਾ ਰੂਪ ਕਿਵੇਂ ਲੈ ਲੈਂਦੀਆਂ ਨੇ, ਉਹਦੇ ਤੇ ਵੀ ਗੱਲਬਾਤ ਕਰਨੇ ਆ। ਨਾਲ ਦੀ ਨਾਲ ਜਿਹੜਾ ਆ ਪਹਿਲਾਂ ਤੁਹਾਨੂੰ ਅਸੀਂ ਦਰਬਾਰ ਦੇ ਜਿਹੜੇ ਆ ਉਹ ਚਾਰ ਚੁਫੇਰੇ ਦੇ ਦਰਸ਼ਨ ਕਰਵਾਉਂਦੇ ਆ, ਦਰਬਾਰ ਦੇ ਜਿਹੜੇ ਦਰਸ਼ਨ ਕਰਾਉਂਦੇ ਆ। ਤੁਹਾਨੂੰ ਦੱਸ ਦਈਏ ਕਿ ਪਿੰਡ ਸਾਧੂ ਚੱਕ, ਜ਼ਿਲ੍ਹਾ ਗੁਰਦਾਸਪੁਰ, ਸਾਧੂ ਚੱਕ ਦੇ ਬਿਲਕੁਲ ਨਾਲ ਕੋਈ ਅੱਧਾ ਕਿਲੋਮੀਟਰ ਹੀ ਇਹ ਦਰਬਾਰ ਜਿਹੜਾ ਆ ਇੱਕ ਬੜੇ ਹੀ ਸ਼ਾਂਤਮਈ ਮਾਹੌਲ ਦੇ ਵਿੱਚ ਜਿਹੜਾ ਆ ਉਹ ਬਣਿਆ ਹੋਇਆ ਆ। ਬਹੁਤ ਹੀ ਖੂਬਸੂਰਤ ਜਿਹੜਾ ਆ ਇਹ ਜਿਹੜਾ ਆ ਸਾਰੇ ਦਾ ਸਾਰਾ ਜਿਹੜਾ ਤੁਸੀਂ ਦੇਖਦੇ ਪਏ ਹੋ। ਦਰਸ਼ਨ ਦੀਦਾਰੇ ਜਿਹੜੇ ਉਹ ਤੁਹਾਨੂੰ ਅਸੀਂ ਕਰਵਾ ਦਿੰਨੇ ਆ। ਤੇ ਦੋਸਤੋ, ਇਸ ਟਾਈਮ ਅਸੀਂ ਦਰਬਾਰ ਦੇ ਵਿੱਚ ਪਹੁੰਚ ਚੁੱਕੇ ਆ ਤੇ ਸਾਡੇ ਨਾਲ ਇਸ ਟਾਈਮ ਦਿਲਬਾਗ ਮੁਨੀ ਜੀ ਮੌਜੂਦ ਨੇ ਤੇ ਪਿਛਲੇ ਕਈ ਸਾਲਾਂ ਤੋਂ ਜਿਹੜਾ ਆ ਇੱਥੇ ਸੇਵਾ ਕਰਦੇ ਪਏ ਨੇ ਤੇ ਬਹੁਤ ਜ਼ਿਆਦਾ ਇਹਨਾਂ ਨੇ ਜਿਹੜੀ ਇਸ ਮੰਦਿਰ ਦੀ ਡਿਵੈਲਪਮੈਂਟ ਵੀ ਕੀਤੀ ਹੈ। ਤੇ ਅੱਜ ਅਸੀਂ ਇੱਥੋਂ ਦੀ ਜਿਹੜੀ ਕਥਾ ਆ, ਇੱਥੋਂ ਦੀ ਅਸਲ ਕਹਾਣੀ ਕੀ ਹੈਗੀ ਹੈ, ਸਿੱਧੋ ਮੀਰੀ ਨੂੰ ਸਿੱਧੋ ਮੀਰੀ ਕਿਉਂ ਕਿਹਾ ਜਾਂਦਾ ਆ ਤੇ ਸਿੱਧੋ ਮੀਰੀ ਦੇ ਵਿੱਚ ਜਿਹੜਾ ਆ ਉਹ ਨਾਗਾਂ ਦਾ ਤੇ ਗੁੱਜਰ ਦੀ ਗੱਲਬਾਤ ਜਿਹੜੀ ਹੈ ਉਹ ਇਤਿਹਾਸ ਕੀ ਹੈ, ਉਹਦੇ ਤੇ ਗੱਲਬਾਤ ਕਰਨੇ ਆ। ਮਹਾਰਾਜ, ਦੱਸੋ ਜਰਾ ਕੀ ਕਹਾਣੀ ਹੈਗੀ ਆ?
ਸਭ ਤੋਂ ਪਹਿਲਾਂ ਜੀ ਤਾਂ ਇਸ ਚੈਨਲ ਦਾ ਧੰਨਵਾਦ, ਬਾਕੀ ਸਰੋਤੇ ਜੋ ਵੀ ਸੁਣਦੇ ਆ ਉਹਨਾਂ ਨੂੰ ਮੇਰੇ ਵੱਲੋਂ, ਸਿੱਧੋ ਮੀਰੀ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਮੇਰੀ ਜੀ ਸੇਵਾ ਇੱਥੇ 2019 ਚ ਦਸੰਬਰ ਮਹੀਨੇ ਤੋਂ ਸ਼ੁਰੂ ਆ ਤੇ ਇੱਥੇ ਆਣ ਕੇ ਹੀ ਇਸ ਇਤਿਹਾਸ ਦਾ ਪਤਾ ਲੱਗਾ। ਜਦੋਂ ਇੱਥੇ ਰਾਤ ਮੰਜਾ ਡਾਹਿਆ, 30 ਸਾਲ ਤੋਂ ਇੱਥੇ ਕੋਈ ਰਾਤ ਨੂੰ ਸ਼ਾਮ ਨੂੰ ਨਹੀਂ ਸੀ ਰਹਿੰਦਾ। ਸਾਨੂੰ ਬਾਬਾ ਜੀ ਦਾ ਹੁਕਮ ਹੋ ਗਿਆ ਕਿ ਜੇ ਸੇਵਾ ਕਰਨੀ ਆ ਤੇ ਫਿਰ ਇੱਥੇ ਰਹਿਣਾ ਪੈਣਾ, ਇੱਥੋਂ ਨਹੀਂ ਜਾਣਾ। ਅਸੀਂ ਉਹ ਬਚਨ ਸਿਰ ਮੱਥੇ ਲਏ ਤੇ ਇੱਥੇ ਰਾਤ ਦਿਨ ਸੇਵਾ ਕੀਤੀ। ਉਹਨਾਂ ਨੇ ਫਿਰ ਆਪਣਾ ਇਤਿਹਾਸ ਸਾਨੂੰ ਆਪ ਹੀ ਦੱਸਿਆ। ਉਹ ਇਸ ਤਰ੍ਹਾਂ ਆ ਕਿ ਇਹ ਇੱਕ ਛੱਪੜੀ ਦੇ ਤੌਰ ਤੇ ਮੰਨਿਆ ਜਾਂਦਾ ਸੀ ਸਿੱਧੋ ਮੀਰੀ। ਸਿੱਧੋ ਮੀਰੀ ਦਾ ਮਤਲਬ ਆ ਇਹ ਸਿੱਧਾਂ ਦੀ ਧਰਤੀ ਆ ਤੇ ਦੇਵਤਿਆਂ ਦਾ ਇੱਥੇ ਵਾਸਾ ਆ। ਇਹ ਜੌੜਾ ਭੈਣ ਭਰਾ ਸੀ ਦੋਨੇ ਹੀ, ਜਿਨ੍ਹਾਂ ਤੋਂ ਦਮੂਹਾ ਵੀ ਬਣਿਆ।
ਇਹਨਾਂ ਦਾ ਇਤਿਹਾਸ ਇਸ ਤਰ੍ਹਾਂ ਆ ਕਿ ਇੱਥੋਂ ਬਹਿਰਾਮਪੁਰ, ਰਾਮਪੁਰ, ਇਹ ਸੁਥਰਿਆਂ ਦਾ ਸ਼ਹਿਰ ਸੀ ਬਹਿਰਾਮਪੁਰ। ਇੱਥੇ ਬਹੁਤ ਬਹੁਤ ਪੀਰਾਂ ਫਕੀਰਾਂ ਦੀਆਂ ਦਰਗਾਹਾਂ ਨੇ, ਬਹੁਤ ਪੁਰਾਣੀਆਂ। ਉੱਥੇ ਰਾਸਾਂ ਪੈਂਦੀਆਂ ਹੁੰਦੀਆਂ ਸੀ ਤੇ ਉਦੋਂ ਦੁਨੀਆ ਪੈਦਲ ਹੀ ਚੱਲਦੀ ਹੁੰਦੀ ਸੀ ਤੇ ਪੈਦਲ ਹੀ ਆਉਣਾ, ਪੈਦਲ ਹੀ ਜਾਣਾ, ਕੱਚਿਆਂ ਰਸਤੇ ਸੀ। ਉਹ ਰੋਜ਼ ਉਹਨਾਂ ਨੇ ਦੇਖ ਕੇ ਆਉਣਾ ਤੇ ਗੱਲਾਂ ਬਾਤਾਂ ਕਰਦੇ ਆਉਣਾ, ਉੱਥੇ ਆਹ ਹੋਇਆ, ਉੱਥੇ ਆਹ ਹੋਇਆ। ਇੱਕ ਦਿਨ ਦੇਵਤਾ ਆਪਣੀ ਭੈਣ ਨੂੰ ਕਹਿੰਦਾ ਕਿ ਦੁਨੀਆ ਬੜੀ ਇੱਧਰ ਅੱਗੇ ਜਾਂਦੀ ਆ ਕਿਤੇ, ਤੇ ਮੈਂ ਵੀ ਪਤਾ ਕਰਨਾ ਇਹ ਕਿੱਥੇ ਜਾਂਦੇ ਆ ਤੇ ਗੱਲਾਂ ਬੜੀਆਂ ਦੱਸਦੇ ਉੱਥੋਂ ਦੀਆਂ। ਭੈਣ ਨੇ ਕਿਹਾ ਕਿ ਅਸੀਂ ਇੱਥੇ ਹੀ ਠੀਕ ਆ, ਇਸ ਦੁਨੀਆ 'ਚ ਵੜਾਂਗੇ ਤੇ ਔਖੇ ਹੋਵਾਂਗੇ, ਉਸੇ ਵੇਲੇ ਸਾਨੂੰ ਫੜਨ ਵਾਲੇ ਤਿਆਰ ਹੋ ਜਾਂਦੇ ਆ, ਤੇ ਤੂੰ ਇੱਥੇ ਹੀ ਠੀਕ ਹੈ, ਇੱਥੇ ਹੀ ਭਜਨ ਬੰਦਗੀ ਕਰਨ ਰਹੇ ਆ, ਬਹੁਤ ਨਿਰੰਕਾਰ ਦੀ ਕਿਰਪਾ ਹੈ। ਪਰ ਉਹ ਨਹੀਂ ਮੰਨਿਆ। ਅਗਲੇ ਦਿਨ ਉਹ ਬੇਜੋਰ ਹੋ ਕੇ ਭੈਣ ਤੋਂ ਆਪਣਾ ਰੂਪ ਇੱਕ ਸੋਹਣਾ ਜਵਾਨ ਲੜਕੇ ਦਾ ਬਣਾ ਕੇ ਤੇ ਉਸ ਸੱਥ ਦੇ ਵਿੱਚ ਜਾ ਕੇ ਤੇ ਖਲੋ ਗਿਆ। ਸਾਰਾ ਦਿਨ ਦੇਖਦਾ ਰਿਹਾ ਮੌਜ ਮੇਲਾ। ਸ਼ਾਮ ਨੂੰ ਉਹ ਜਿਹੜੇ ਕਰਦੇ ਸੀ, ਰਾਸਾਂ ਪਾਉਂਦੇ ਸੀ, ਉਹਨਾਂ ਦੇ ਬੰਦਿਆਂ ਨੇ ਇੱਕ ਚਿਰਾਗੀ ਫੇਰੀ ਜੋਤ ਜਗਾ ਕੇ, ਜਿਹਦੇ ਚ ਸਾਰੇ ਕੀ ਆਪਣਾ ਯੋਗਦਾਨ ਪਾਉਂਦਾ, ਕੋਈ ਪੈਸਾ ਧੇਲਾ। ਸਾਰੇ ਜਦੋਂ ਪਾਉਂਦੇ ਪਾਉਂਦੇ ਉਹਦੇ ਅਗਾੜੀ ਆਏ ਦੇਵਤੇ ਦੇ, ਉਹ ਖੁਸ਼ੀ ਬੜੀ ਚ ਆਇਆ ਸੀ ਵੀ ਮੈਨੂੰ ਪਛਾਣਿਆ ਵੀ ਕਿਸੇ ਨੇ ਨਹੀਂ ਤੇ ਮੈਂ ਦੇਖਿਆ ਸਭ ਕੁਛ ਆ। ਖੁਸ਼ੀ ਚ ਆ ਕੇ ਜਦੋਂ ਥਾਲੀ ਅਗਾੜੀ ਆਈ ਚਿਰਾਗੀ ਵਾਲੀ, ਤੇ ਉਹਦੇ ਮਨ ਦੇ ਉਬਾਲਾ ਦਿੱਤਾ ਵੀ ਮੈਂ ਐਡਾ ਵੱਡਾ ਬਾਦਸ਼ਾਹ ਬੰਦਾ, ਜੋ ਚਾਹਵਾਂ ਮੈਂ ਕਰ ਸਕਦਾ, ਤੇ ਮੈਂ ਥਾਲੀ ਕਿਉਂ ਖਾਲੀ ਜਾਣ ਦਿਆਂ? ਉਹਨੇ ਇੱਕ ਸੋਨੇ ਦੀ ਮੋਹਰ ਬਣਾ ਕੇ ਤੇ ਉਹਦੇ ਥਾਲੀ ਦੇ ਵਿੱਚ ਪਾ ਦਿੱਤੀ। ਜਦ ਉਹ ਫਿਰਦਿਆਂ ਤੁਰਦਿਆਂ ਸਾਰਿਆਂ ਦੀ ਥਾਲੀ ਹੋ ਗਈ ਪੂਰੀ ਤੇ ਅਗਾੜੀ ਗਈ ਆਪਣੇ ਮਹੰਤ ਕੋਲ। ਉਹਨਾਂ ਜੋ ਵੀ ਪੈਸਾ ਧੇਲਾ ਗਿਣਿਆ, ਵਿੱਚੋਂ ਜਦੋਂ ਸੋਨੇ ਦੀ ਮੋਹਰ ਨਿਕਲੀ, ਉਹਨੇ ਪੁੱਠੀ ਸਿੱਧੀ ਕਰਕੇ ਵੇਖੀ ਕਿ ਇਹਨੂੰ ਤੇ ਬਹੁਤ ਕੋਈ ਮਹਾਨ ਸ਼ਕਤੀ ਆਈ ਸੀ ਜਿਹਨੇ ਇਹ ਪਾਈ ਆ, ਤੇ ਇਹਨਾਂ ਨੂੰ ਪਤਾ ਕਿਉਂ ਨਹੀਂ ਲੱਗਾ? ਉਹ ਆਪਣੇ ਸੇਵਾਦਾਰਾਂ ਨੂੰ ਆਂਹਦਾ ਵੀ ਆਹ ਕਿਹਨੇ ਪਾਈ ਹੈ? ਉਹ ਕਹਿਣ ਲੱਗੇ ਵੀ ਸਾਨੂੰ ਪਤਾ ਨਹੀਂ ਲੱਗਾ ਇਹ ਕਿਹਨੇ ਪਾ ਦਿੱਤੀ। ਆਂਹਦਾ ਜਿਹੜਾ ਅੱਜ ਆਇਆ ਉਹ ਕੱਲ੍ਹ ਵੀ ਆਏਗਾ, ਜਿਹੜਾ ਅੱਜ ਆਇਆ ਉਹ ਕੱਲ੍ਹ ਵੀ ਆਏਗਾ ਤੇ ਤੁਸੀਂ ਕੱਲ੍ਹ ਧਿਆਨ ਰੱਖਣਾ। ਇਹ ਇੱਛਾਧਾਰੀ ਆਇਆ ਸੀ ਇੱਥੇ।
اوہناں نے پورا انتظام کیتا، پنج ست کچے گھڑے منگائے، بیناں والے جوگی منگا لئے رات رات۔ بھین نوں آن کے اوہ کہن لگا کہ توں مینوں ایویں روکدی سی، مینوں کسے نے نہیں اوہ پچھانیا۔ بھین بہت بندگی والی سی، بہت اوہدا من سچا اچا سی۔ اوہ کہندی، ٹھیک اے، نہیں پچھانیا تے بس ایہو کچھ ای آ، کل وی ہونا، ہن نہ جائیں اوتھے۔ آہندا، نہیں، مینوں پچھانیا کسے نہیں، میں کل وی جاواں گا۔ آہندی، جے جائیں گا تے فیر کل دئیں نہ کچھ ہتھوں آپ۔ اوہ فیر اوسے طرح ای جدوں چراغی پھری، سارا دن دیکھدا رہیا، اوسے طرح ای اوہناں نے مہر پائی۔ اوہناں نال اک بندہ چھڈیا سی نال، بھئی جتھوں تینوں شک پئے آ، مہر پوے، خیال رکھیں تھالی چ کی کوئی پاؤندا۔ جد اوہدے اگے آئی، اوہنے مہر پائی تے اوہنے بانہہ کھڑی کر کے اوتھے کھلو گیا۔ اوہناں پہلاں انتظام کیتے سی، اوہ چک کے گھڑے آلے دوالے اوہدے لیا کے رکھ دتے تے بیناں ڈیہہ پئے وجان۔ فیر ایہہ دیوتے لوک جنا چر مرضی مانس دیہہ چ رہن، پر ایہناں نوں اپنے روپ چ آؤنا ای پیندا۔ جد بیناں دی دھن وجی تے اوہ اپنے روپ چ آن کے دیوتا بن گیا۔ شکتی بہت سی اس دیوتے چ، اج وی بہت آ۔ اوہناں نے گھڑے کچے جیہڑے لائے سی آلے دوالے، اوہناں دے پھنکارے مروا مروا کے اوہناں نوں پکے کر دتا تے اوہدی ستیا کھچی گئی ساری تے ٹھنڈا ہو کے تے بہہ گیا۔ اوہناں نے پٹاری لیاندی تے اوہدے وچ پا لیا۔ پا کے اوسے ویلے ای اوہناں نے تیاری کیتی بئی ایہہ چیز ایتھے رکھن والی نہیں، ایہنوں ہنے ای لاہور پہنچانا۔ اوہناں ایتھوں کوئی گڈا کیتا، نال چار پنج بندے اوہ گڈے تے بہہ گئے، نال پٹاری رکھ لئی اوہناں نے۔ اودوں دیوتا بے ہوش ہویا سی، اوہدی شکتی مک گئی سی۔ اودوں توں اوہناں نے رکھ لئی۔ جد پینڈا بڑا ہوندا، ڈنگر تردے تردے کلانور لاگے پہنچے نا، سکی دے لاگے، کچے رستے ہوندے سی۔ اوہ اوہناں دے ڈنگر ہنب گئے اوتھے، ترن نہ، کوئی بہہ گیا، کتے گڈا پھس گیا، اس طرح ای کردے کردے نا اوہ ڈنگر ترن نہ تے اوہ بہہ گئے۔ اوہ وی بہہ گئے نال۔ ایدھر دنیا لنگھدی جاوے تے بھین نے ویکھیا کہ اج نہیں آیا۔ جدوں انتر دھیان ہو کے ویکھیا اوہنے، اوہنے آکھیا، اوہ ایہہ تے پٹاری چ پے گیا۔ اوہ بوری ہوئی، ایدھر اودھر لگی بھجن۔
اودھر کلانور لاگے پہنچ کے اوہ گڈا کھلیار کے بیٹھے۔ ایتھے اوس ٹائم تے گجر اک اپنیاں کوئی گائیاں بھیڈاں چاردا ہوندا سی جنگل دے وچ، تے بھجن بندگی کردے رہنا بہہ کے اوہنے اپنی چھاں بنا کے اتے۔ اوہ بھین ایدھر اودھر ویکھے کہ ہن میں کیہنوں آکھاں۔ اوہ ویہندی ویہندی اودھر آہندی آ، اک روز ایتھے آؤندا آ گجر، تے ایہدا ترلا ماردی اج۔ اوہدے لاگے اک اپنا خوبصورت روپ بنا لیا اوہنے لڑکی دا۔ تے اوہنے لاگے جا کے آہندی بئی گجرا، میرا تے سب کجھ اجڑ گیا ای تے توں مینوں بچا سکدا اج۔ میں تیری گوانڈھنی آں۔ آہندا، بھین، جنگل دے وچ توں گوانڈھن کہنی آ تے میں تے ایتھے روز آؤنا، مینوں تے کدی توں دسی نہیں اگے۔ کہن لگی کہ اج مینوں مجبور ہو کے آہ روپ دے وچ تیرے اگے آؤنا پیا۔ اوترا اسیں ناگ دیوتے لوک آں۔ آہندا، کی کر سکدا میں تیرے واسطے؟ آہندی بئی میں تینوں اپنی اک نشانی دیواں گی، جیہڑی اک مندری پھل دے روپ چ بنی ہوندی آ۔ اوہنوں دتی۔ اوہ آہندا، میریاں بھیڈاں بکریاں کون ایتھے خیال رکھے گا؟ اوہ آکھن لگی بئی ایہدی ذمہ واری میری، ایہنوں کوئی نہیں تیرا چھیڑدا ایتھے، میں دھیان رکھاں گی۔ تے ایہہ تینوں اڈا کے ہی لے جائے گی، تینوں پتہ نہیں لگے گا۔ بس توں اودھر نوں دھیان کر لا، بس کلانور ول والے پاسے مینوں دسن ڈیا ای گڈا کھلوتا۔ تے جدوں توں لاگے جائیں گا تے اک راہی بن کے تے تریا جاویں۔ اوہناں نے لاہور کھڑنا ای اوہنوں، تے توں آکھیں میں وی لاہور ہی جانا۔ اوہ گجر اس طرح ہی جس ویلے اوہ مندری اوہنے بانہہ تانہہ نوں کیتی، اوہ اڈا کے لے گئی اپنی شکتی نال۔ جد لاگے جا کے تے اوہ اپنی ہوش ہاش چ آن کے تے تر پیا راہی بن کے۔ اگے اوہ پنج ست جنے بیٹھے سی گڈے دے نال، اوہناں دے لاگے جا کے بہہ کے گلیں پے گیا۔ اوہناں نوں پچھن لگا، تسیں کتھے جانا؟ اوہ آہندے، اسیں لاہور جانا۔ کہن لگا، میں وی لاہور جانا۔ آہندا، بھئی تسیں ایتھے کیوں کھڑے جے؟ آہندے بئی ساڈے کول ایہہ اک بہت قیمتی چیز آ تے ایہنوں اسیں لاہور پہنچانا تے ساڈے ڈنگر نہیں ترن ڈئے تے بڑی مشکل آ۔ تے آہندے بئی تسیں اس طرح کرو، سر تے چکو ہاں۔ آہندے بئی اسیں ساریاں نے زور لا لیا، پٹاری گڈے نالوں نہیں تانہہ ہوندی۔ اوہنوں پتہ سی بئی مینوں جیہنے بھیجیا، اوہنے دس کے گھلایا سی بھین نے بئی توں جدوں چھوائیں گا اوہنوں تے اوہنوں طاقت وی آ جائے گی دیوتے دے وچ دوبارہ، تے تیری پہچان وی آ جائے گی۔ اوہناں نوں آہندا بئی جے میں تہاڈی چھڈ آواں لاہور تے؟ اوہ آہندے، جے توں چھڈ آئیں تے اسیں تینوں 100 روپیہ دے داں گے۔ 100 روپیہ کیتا سی گڈے والے نال۔
اوہ آہندے بئی ساڈے تے پنجاں کول نہیں ایہہ چکی جان ڈئی تے ایہہ اکلا کس طرح لے جائے گا؟ وچوں اک دو جنے آہندے بئی چکا کے ویکھ لو۔ اوہنے جا کے اپنی مندری پھل والی جیہڑی آ اوہ چھوائی نال، دیوتا وی قائم ہو گیا تے پٹاری وی ہولی پھل وانگوں ہو گئی۔ اوہنے تھلے ہتھ پا لیا، دوجے بنے اوہناں ساریاں نوں آہندا، لو چکو۔ اوہ تے چکی جانی سی، اوہناں پورا زور لایا۔ ایدھر گجر نے تانہہ کر کے تے تھلے سر دے دتا۔ سر دے کے تے تر پئے سارے ای۔ کوئی میل کو پینڈا گئے تے دیوتا فیر بھاکھیا دے وچ اوہنوں دسن ڈیہہ پیا، بھئی ایہناں نالوں ہن تھوڑی جیہی وتھ پا کس طرح۔ تریا تریا جاندا، اوہ آہندا بئی مینوں بھار بہت لگن ڈیہہ پیا جے تے میں ساہ لینا کتے تے مینوں تنگ نہ کریو، میں پہنچا داں گا شام تک تہاڈی۔ اوہ آہندے کوئی گل نہیں۔ اوہ میل کو پینڈا ہور اگے نوں تر پیا۔ اگے جا کے ویکھیا تے اک رکھاں دی جھنگی جس طرح ایہہ آ ہن ایتھے سدھو میری، اوہ اوہدے توں کوئی 2 کلے پچھے ای دھپے ای بہہ گیا۔ اوہ بندے اوہنوں غصے ہون لگ پئے بئی جے بہنا سی تے چھاویں جا کے بہندے، جنا چر مرضی ساہ لے لیندے۔ دھپے اوہناں کول کھلوتا نہ گیا، گجر بہہ گیا۔ اوہ ہولی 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 کر کے تے اوہ چھاں دا رخ کیتا تے اوہ اوہدے توں دور آ گئے، کوئی 2 کلے دا فاصلہ پا۔ جد اوہ چھاویں آئے، چھاویں ڈھلے ہو کے بہہ گئے۔ اوہنوں آہندے، آواز مار دئیں سانوں، جدوں چکنی ہوؤ تے تینوں چکا دیندے آں۔ جدوں ڈھلے ہو کے بہہ گئے، دیوتے نے کہیا، بھئی ہن کھول دے اتوں ڈھکن ساڈی پٹاری دا۔ جس ویلے کھولیا، فیر اوہ بھرپور شکتی دے نال کھڑے دا کھڑا ای ہو کے تانہہ نوں آیا تے آ کے تے ویکھیا گجر نوں۔ اوہنوں آہندا، وے بھگتا، ساڈا بھین بھراواں دا توں میل کراؤن والا، ہن تے توں بہہ ہن میری پھن دے اتے۔ اوتھوں فیر جیوں اپنی شکتی نال بیٹھا، چیردا آیا دھرتی نوں۔ تے ایہہ ہردان پنڈ آ، اوہدے لاگے ایہو ای جیہڑی سکی وی کہندے، کرن وی کہندے آ، نومنی وی کہندے آ، بڑے ناں آ ایہدے۔ ہر اک 10-12 میلاں تے ایہدا ناں بدلیا جاندا۔ ایتھے آ کے جیہڑے آئے تے ایدھروں بھین نوں پتا لگا بئی لے آ، ایدھروں بھین گئی۔ اوتھے ایہناں دوواں نے فیر گھٹ گھٹ کے جپھیاں پائیاں، بھین بھائیاں نے ملے، پیار کیتا۔ دوواں نے اپنے سر جوڑے تے اوتھوں دا ناں ہو گیا دموہا۔ اوتھوں فیر ایتھے آئے۔ ایتھے آ کے گجر نوں آہندے بئی توں جیہڑا پروپکار کیتا ساڈے نال، ایہدا دس تینوں کی چاہندا آ، تینوں کی دئیے؟ اوہ کہندا، میں ساری عمر بھیڈاں بکریاں ای چاردا آیا تے ساڈے گجر اوہو ای کھواؤندا گجر جیہدے کول مجھاں ہون، مینوں مجھاں چاہیدیاں۔ اوہناں آکھیا، واڑی وڑ لا، لالچ نہ کریں، تے ਜਿੰਨੀਆਂ ਤੈਨੂੰ ਚਾਹੀਦੀਆਂ اوتھے ਮੂੰਹ ਬੰਦ ਕਰ ਲਈਂ ਓਸੇ ਵੇਲੇ ਈ, ਤੇ اپنیاں اوہ تیریاں ਮੱਝਾਂ ਹਰੀ ਕਾਇਮ ਰਹਿਣਗੀਆਂ۔ ਤੇ ਜ਼ਿੰਦਗੀ 'ਚ ਇਹਨਾਂ ਨੂੰ ਦੋ ਕੰਮ ਨਾ ਕਰੀਂ, ਹੁਣ ਪਿੱਛੇ ਭੌਂ ਕੇ ਨਾ ਵੇਖੀਂ ਕਿ ਕਿੰਨੀਆਂ ਹੋਈਆਂ ਤੇ ਕਿੰਨੀਆਂ ਆਈਆਂ, ਕਿੰਨੀਆਂ ਨਹੀਂ। ਤੇ ਇੱਕ ਇਹਨਾਂ ਨੂੰ ਅਸੀਂ ਤੈਨੂੰ ਬਖਸ਼ੀਆਂ, ਤੇ ਇਹਨਾਂ ਨੂੰ ਇਹ ਨਹੀਂ ਕਹਿਣਾ ਕਿ ਤੁਹਾਨੂੰ ਸੱਪ ਲੜ ਜੇ। ਜਦ ਤੂੰ ਇਹ ਕੰਮ ਕਹੇਂਗਾ ਤੇ ਇਹਨਾਂ ਨੇ ਭਸਮ ਹੋ ਜਾਣਾ ਈ۔ ਉਦੋਂ ਤੇ ਉਹ ਮੰਨ ਗਿਆ, ਪਰ ਉਹਦੀਆਂ ਅੱਖਾਂ ਮੀਟ ਕੇ ਤੇ ਵਾੜੀ ਦੇ ਅਗਾੜੀ ਖਲਿਆਰ ਦਿੱਤਾ ਤੇ ਉਹਨੂੰ ਆਂਹਦੇ ਵੀ ਮੰਗੀ ਜਾ ਜਿਹੜੇ ਜਿਹੜੇ ਰੰਗ ਦੀ ਮੱਝ ਚਾਹੀਦੀ ਆ। ਉਹ ਕਾਲੀ, ਬੂਰੀ, ਲੋਹੀ, ਪੰਜ ਕਲਿਆਣੀ, ਜਿਸ ਤਰ੍ਹਾਂ ਦੇ ਮੋਹਰੀਆਂ ਦੇ ਨਸਲਾਂ ਰੰਗ ਆ, ਉਹ ਮੰਗੀ ਗਿਆ। ਮੱਝਾਂ ਭੱਜ ਭੱਜ ਕੇ ਵਾੜੀ 'ਚ ਵੜਦੀਆਂ ਗਈਆਂ। ਹੁਣ ਉਹਨੇ ਅੱਖਾਂ ਮੀਟੀਆਂ, ਉਹਨੂੰ ਨਹੀਂ ਪਤਾ ਜਾ ਰਹੀਆਂ ਕਿ ਨਹੀਂ ਜਾ ਰਹੀਆਂ। ਮੱਝਾਂ ਇੰਨੀਆਂ ਕੁ ਹੋ ਗਈਆਂ ਕਿ ਉਹ ਆਪਸ ਵਿੱਚ ਲੜਨ ਭਿੜਨ ਲੱਗ ਪਈਆਂ। ਇਸ ਤਰ੍ਹਾਂ ਹੀ ਕਰਦਿਆਂ ਕਰਦਿਆਂ ਜਦੋਂ ਖੜਾਕ ਹੋਇਆ ਤੇ ਉਧਰੋਂ ਉਹਨੇ ਪਿੱਛੇ ਭੌਂ ਕੇ ਵੇਖਿਆ ਅੱਖਾਂ ਘੇੜ ਕੇ, ਉਧਰੋਂ ਮਹੀਆਂ ਭਿੜਦੀਆਂ ਭਿੜਦੀਆਂ ਉਹਦੇ ਉੱਤੇ ਆਣ ਚੜ੍ਹੀਆਂ। ਜਦੋਂ ਉਹਦੇ ਪੈਰ ਮਿੱਧੇ ਤੇ ਉਹਦੇ ਕੋਲੋਂ ਗਾਲ ਨਿਕਲ ਗਈ, "ਓਏ ਤੁਹਾਨੂੰ ਸੱਪ ਲੜ ਜੇ।" ਜਦੋਂ ਇਹ ਗੱਲ ਹੋਈ ਤੇ ਉਹ ਜਿੱਥੇ ਜਿੱਥੇ ਹੈਗੀਆਂ ਸੀ, ਉਹ ਇਸ ਧਰਤੀ ਦੇ ਉੱਤੇ ਵਰਮੀਆਂ ਦਾ ਰੂਪ ਧਾਰਨ ਕਰ ਲਿਆ ਉਹਨਾਂ ਨੇ, ਮਿੱਟੀ 'ਚ ਭਸਮ ਹੋ ਗਿਆ। ਉਹ ਗੁੱਜਰ ਵਿਚਾਰੇ ਦੇ ਹੱਥ ਫੇਰ ਕੁਛ ਨਾ ਰਿਹਾ। ਉਹ ਫੇਰ ਰੋਣ ਕੁਰਲਾਉਣ ਲੱਗਾ ਵੀ ਮੈਨੂੰ ਤੇ ਅੱਗੇ ਨਾਲੋਂ ਵੀ ਮੈਂ ਬਰਬਾਦ ਹੋ ਗਿਆ। ਆਂਹਦੇ, "ਨਹੀਂ, ਤੂੰ ਸਾਡੇ ਦੇਵਤੇ ਲੋਕਾਂ ਨਾਲ ਜੁੜਿਆ, ਤੇਰਾ ਨਾਮ ਰਹਿੰਦੀ ਦੁਨੀਆ ਤੱਕ ਰਹੇਗਾ ਸਾਡੇ ਨਾਲ। ਜਿੱਥੇ ਤੂੰ ਸਾਨੂੰ ਲਿਆ ਕੇ ਭੈਣ ਭਰਾਵਾਂ ਨੂੰ ਮੇਲ ਕਰਾਇਆ, ਉਸ ਜਗ੍ਹਾ ਦਾ ਨਾਂ ਅੱਜ ਤੋਂ ਹੋਏਗਾ ਦਮੂਹਾ।" ਉੱਥੇ ਵੀ ਵਰਦਾਨ ਦਿੱਤੇ। ਇੱਥੇ ਆਂਹਦੇ ਸਿੱਧੋ ਮੀਰੀ, ਇਹ ਭੈਣ ਮੇਰੀ ਦੀ ਜਗ੍ਹਾ ਹੋਏਗੀ, ਨਾਗ ਮਾਤਾ ਦੀ। ਇੱਥੇ ਆ ਕੇ ਜਿੰਨੇ ਵੀ ਫਲ ਮਿਲਣਗੇ, ਇੱਥੋਂ ਪੈਣਗੇ, ਤੇ ਤੂੰ ਜੋ ਭਗਤ ਬੰਦਗੀ ਆਪਣੀ ਅੱਗੇ ਕਰਦਾ, ਉਹਦੇ ਨਾਂ ਦਾ ਇੱਕ ਚਿਰਾਗ ਰੱਖ। ਉਹ ਫੇਰ ਲੱਖਾਂ ਦਾ ਦਾਤਾ ਸਖੀ ਸੁਲਤਾਨ ਲਾਲਾਂ ਵਾਲੇ ਪੀਰ ਦਾ ਉਪਾਸ਼ਕ ਸੀ, ਉਹਦੀ ਬੰਦਗੀ ਕਰਦਾ ਸੀ। ਉਹਨੇ ਉਹਦੇ ਨਾਂ ਦਾ ਇੱਥੇ ਦੀਵਾ ਰਖਾਇਆ, ਜੋ ਅੱਜ ਵੀ ਦਰਬਾਰ ਦੇ ਉੱਤੇ ਜਗ ਰਿਹਾ। ਤੇ ਦੇਵਤੇ ਨੇ ਕਿਹਾ ਕਿ ਮੇਰੀ ਭੈਣ ਦੇ ਦਰਬਾਰ ਦੇ ਉੱਤੇ ਜਿੰਨੀਆਂ ਵੀ ਕੋਈ ਸੁੱਖਣਾਂ ਕਰੇਗਾ, ਮੈਂ ਹਰ ਐਤਵਾਰ ਦੇ ਐਤਵਾਰ ਆਣ ਕੇ ਤੇ ਪੂਰੀਆਂ ਕਰਿਆ ਕਰਾਂਗਾ। ਉਦੋਂ ਤੋਂ ਲੈ ਕੇ ਅੱਜ ਤੱਕ ਐਤਵਾਰ ਦਾ ਦਿਨ ਇਸ ਜਗ੍ਹਾ ਵਾਸਤੇ ਇੱਕ ਮਹਾਨ ਦਿਨ ਮਿਥਿਆ ਗਿਆ। ਐਤਵਾਰ ਜਿਹੜੀਆਂ ਬੱਚਿਆਂ ਦੇ ਗਰਭ ਗਿਰ ਜਾਂਦੇ ਆ, ਜਿਹੜੇ ਨਿੱਕੇ ਨਿੱਕੇ ਬੱਚੇ ਸੋਕੜੇ ਦੇ ਵਿਚਾਰੇ ਕਮਜ਼ੋਰ ਹੁੰਦੇ ਆ, ਚਮੜੀ ਦੇ ਰੋਗ, ਹੋਰ ਦੁੱਖ ਤਕਲੀਫਾਂ, ਦਰਦਾਂ, ਸਭਨਾਂ ਤੇ ਇੱਥੇ ਦਾਤਾ ਮੇਰਾ ਰਹਿਮਤ ਕਰਦਾ। ਤੇ ਉਸ ਗੁੱਜਰ ਦਾ ਵੀ ਅੱਜ ਇਸ ਦਰਬਾਰ ਦੇ ਨਾਲ ਨਾਮ ਜੁੜਦਾ ਤੇ ਗੁੱਜਰ ਭਾਈਚਾਰਾ ਵੀ ਬਹੁਤ ਇੱਥੇ ਆਉਂਦੇ ਆ ਤੇ ਆਪਣੀਆਂ ਸੁੱਖਣਾਂ ਦੀ ਪੂਰਤਨਾ ਕਰਕੇ ਪੂਰਾ ਆਪਣਾ ਲੈ ਕੇ ਜਾਂਦੇ ਆ ਫਲ। ਇਹ ਕਹਾਣੀ ਜਿਹੜੀ ਆ, ਇਹ ਦੇਵਤੇ ਨੇ ਮੈਨੂੰ ਖੁਦ ਮੇਰੇ ਕੰਨਾਂ ਦੇ ਵਿੱਚ ਪਾਈ, ਜਿਹੜੀ ਮੈਂ ਦੱਸ ਰਿਹਾ, ਮੈਂ ਕਿਸੇ ਕੋਲ ਸੁਣੀ ਸੁਣਾਈ ਬਾਤ ਨਹੀਂ ਕਰ ਰਿਹਾ। ਜੇ ਇਹਦੇ ਤੋਂ ਵੱਧ ਕੋਈ ਹੋਰ ਜਾਣਦਾ, ਉਹ ਵੀ ਦੱਸ ਸਕਦਾ। ਇਹ ਮੈਨੂੰ ਮੇਰੇ 6 ਸਾਲ ਰਹਿਣ ਦੇ ਵਿੱਚ ਵਿੱਚ ਦਾਤੇ ਨੇ ਦੱਸੀ ਆ, ਜੋ ਮੈਂ ਅੱਜ ਦੱਸ ਰਿਹਾ। ਤੇ ਬਹੁਤ ਮਹਿਮਾ ਮੇਰੇ ਵਾਸਤੇ ਤੇ ਬਹੁਤ, ਜਦੋਂ ਦਾ ਮੈਂ ਆਇਆ, ਪਤਾ ਨਹੀਂ ਕਿੰਨੇ ਕੁ ਬੱਚੇ ਮੇਰੀਆਂ ਹੱਥਾਂ ਥਾਣੀ ਇੱਥੇ ਝੋਲੀਆਂ 'ਚ ਪਏ ਆ ਤੇ ਖੁਸ਼ੀਆਂ ਨਾਲ ਦੁਨੀਆ ਨੇ ਆ ਕੇ ਇਸ ਦਰਬਾਰ ਦੀ ਸੇਵਾ ਵੀ ਕਰਦੇ ਆ। ਹੁਣ ਮੇਰੀ ਇੱਕ ਬੇਨਤੀ ਹੋਰ ਆ, ਇਸ ਦਰਬਾਰ ਦੇ ਵਿੱਚ ਮੈਂ ਪਿਛਲਾ ਕੁਛ ਨਹੀਂ ਕਹਿੰਦਾ ਕਿ 5-6 ਸਾਲਾਂ ਦੇ ਵਿੱਚ ਜਿਹਦੇ ਜਿਹਦੇ ਵੀ ਇੱਥੋਂ ਦਾਤਾਂ ਬੱਚਿਆਂ ਦੀਆਂ ਮਿਲੀਆਂ, ਥੋੜ੍ਹਾ ਥੋੜ੍ਹਾ ਧਿਆਨ ਕਰੋ ਇਸ ਦੇ ਦਰਬਾਰ ਵੱਲ। ਬੌਰੀ ਦਾ ਕੰਮ ਜਿਹੜਾ ਅਧੂਰਾ ਪਿਆ ਆ, ਉਹ ਪੂਰਾ ਹੋਵੇ ਤੇ ਆਪਣੀ ਸੇਵਾ ਯੋਗਦਾਨ ਪਾਓ, ਆਪਣੇ ਹੱਥੀਂ ਬੇਸ਼ੱਕ ਲਾ ਕੇ ਜਾਓ। ਮੈਨੂੰ 2 ਰੁਪਏ ਦਾ ਇੱਥੇ ਲਾਲਚ ਨਹੀਂ ਗਾ ਕੋਈ ਕਿ ਮੈਂ ਕਿਸੇ ਕੋਲ ਲੈ ਕੇ ਤੇ ਗਲਤ ਪੈਸਾ ਲਾਵਾਂ। ਤੇ ਇਹ ਮੇਰੀ ਇੱਕ ਬੇਨਤੀ ਪ੍ਰਵਾਨ ਕਰਿਓ ਤੇ ਇਸੇ ਤਰ੍ਹਾਂ ਹੀ ਇਹ ਡੇਰੇ ਦੀਆਂ ਬਹਾਰਾਂ ਬਣੀਆਂ ਰਹਿਣ ਤੇ ਜੋ ਵੀ ਆ ਪਛੜਿਆ ਹੋਇਆ ਕੰਮ ਆ, ਇਹ ਪੂਰਾ ਹੋਵੇ। ਜੈ ਬਾਬੇ ਸਿੱਧੋ ਮੀਰੀ ਇੱਛਾਧਾਰੀ ਦੇਵਤਾ, ਤੇਰੀ ਸਦਾ ਹੀ ਜੈ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰ।
ਤੇ ਦੋਸਤੋ, ਹੁਣੇ ਹੁਣੇ ਤੁਸੀਂ ਜਿਹੜਾ ਆ ਦਿਲਬਾਗ ਮੁਨੀ ਜੀ ਦੇ ਮੂੰਹ ਤੋਂ ਜਿਹੜੀ ਏ ਇੱਥੋਂ ਦੀ ਦਰਬਾਰ ਦੀ ਜਿਹੜੀ ਏ ਉਹ ਮਹਿਮਾ ਸੁਣੀ ਏ। ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਗੁੱਜਰ ਦੀਆਂ ਮੱਝਾਂ ਕਿਵੇਂ ਬਣੀਆਂ ਵਰਮੀਆਂ, ਉਹ ਸਾਰੀ ਕਹਾਣੀ ਜਿਹੜੀ ਏ ਉਹ ਬਾਬਾ ਜੀ ਨੇ ਆਪਣੇ ਮੂੰਹੋਂ ਜਿਹੜੀ ਏ ਤੁਹਾਨੂੰ ਸੁਣਾ ਦਿੱਤੀ ਏ। ਬਹੁਤ ਹੀ ਖੂਬਸੂਰਤ ਇਸ ਥਾਂ ਦੇ ਉੱਤੇ ਇਸ ਥਾਂ ਦੀ ਮਹਿਮਾ ਤੁਸੀਂ ਜਾਣ ਚੁੱਕੇ ਹੋ ਤੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜਾ ਆ ਉਹ ਮੁਨੀ ਮਹਾਰਾਜ ਜੀ ਨੇ ਜਿਹੜੀ ਉਹ ਕਹਾਣੀ ਸੁਣਾਈ ਏ ਤੇ ਬਹੁਤ ਹੀ ਜ਼ਿਆਦਾ ਮਹਿਮਾ ਇਸ ਦਰਬਾਰ ਦੀ। ਜੇਕਰ ਤੁਹਾਨੂੰ ਵੀ ਜ਼ਿੰਦਗੀ ਦੇ ਵਿੱਚ ਕਿਸੇ ਤਰ੍ਹਾਂ ਦੀ ਇਦਾਂ ਦੀ ਕੋਈ ਪ੍ਰੋਬਲਮ ਆਉਂਦੀ ਤੇ ਇੱਕ ਵਾਰੀ ਇੱਥੇ ਆ ਕੇ ਆਪਣੀ ਸੁੱਖਣਾ ਜ਼ਰੂਰ ਮੰਗੋ, ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਜਿਹੜਾ ਆ ਉਹ ਜਿਹੜਾ ਆ ਹਰੀ ਭਰੀ ਜ਼ਿੰਦਗੀ ਜਿਹੜੀ ਤੁਹਾਡੀ ਹੋ ਸਕੇ। ਬਣੇ ਰਹੋ ਇਸੇ ਤਰ੍ਹਾਂ ਸਾਡੇ ਇਸ ਚੈਨਲ ਦੇ ਨਾਲ। ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਤੇ। ਧੰਨਵਾਦ।